ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੋਬਨ ਵੀਰ ਦੇ ਕੋਲ ਆਪਾਂ ਆਏ ਹਾਂ।
ਔਰ ਉੱਥੇ ਵੜ ਕੀ ਗਾਂ ਦੋ ਰੱਸੇ ਵੜਦੇ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਆ ਜੇ ਹੁਣੇ ਸੂਈ ਆ, ਜੇਰ ਜਿਹੜੀ ਆ ਜੇ ਇਹਦੇ ਪੈਣ ਵਾਲੀ ਆ, ਤੇ ਦੋ ਗੱਭਣਾਂ ਵਾ ਜੇ।
ਇੱਕ ਮਿੰਟ ਰੁਕੋ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ, ਤੁਹਾਡੇ ਅੱਗੇ ਲਾਇਆ ਹੀ ਹੈ ਜੀ।
ਮਾਲ ਫਿਰ ਅਜੇ ਹੁਣੇ ਇਕੱਠਾ ਕੀਤਾ ਜੀ ਸਾਰਾ? ਠੀਕ ਆ।
ਹਾਂਜੀ।
ਤੇ ਚਲੋ ਨਾਮ ਦੱਸ ਦੇ ਕਰੀ।
ਨਾਮ ਮੇਰਾ ਜੋਬਨਪ੍ਰੀਤ ਵੀਰ ਜੀ, ਪਿੰਡ ਸ਼ਿਕਾਰ ਮੱਛੀਆਂ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਠੀਕ ਹੈ ਜੀ।
ਹਾਂਜੀ
ਤੇ ਸ਼ੁਰੂਆਤ ਫਿਰ ਤਾਜ਼ੀ ਸੂਈ ਤੋਂ ਕਰ ਲਈ ਹੈ ਨਾ ਜਿਹੜੀ?
ਹਾਂਜੀ, ਇਹ ਹੋਣੀ ਸੂਈ ਹੈ ਜੀ।
ਹੁਣ ਇਹ ਸੂਈ ਆ ਜੇ, ਅਜੇ ਜੇਰ ਇਹਦੀ ਜਿਹੜੀ ਪੈਣ ਵਾਲੀ ਆ। ਤੇ ਆ ਥਣ ਵੀ ਇਹਦੇ ਦੇਖ ਸਕਦੇ ਜੀ ਲਾਗੇ ਤੋਂ। ਤੇ ਕਿੰਨਵਾਂ ਸੂਆ ਸੂਈ ਜੇ ਵੀਰ ਜੀ?
ਇਹ ਵੀਰ ਜੀ ਤੀਸਰੇ ਸੂਏ ਐਰਕਾ ਸੂਈ ਆ।
ਤੀਸਰਾ ਸੂਆ ਸੂਈ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਦੇ ਚਵਾਈ ਜਾਊਗੀ?
ਦੁੱਧ ਵੀਰ ਜੀ ਘਰ ਵਾਲੇ ਕਹਿੰਦੇ ਆਪਾਂ ਅਠਾਰਾਂ ਕੁ ਕਿਲੋ ਚੋਇਆ, ਪੰਦਰਾਂ ਕਿਲੋ ਦਈ ਜਾਊਗੀ ਵੈ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਬੱਚਾ ਕੀ ਆ ਗਿਆ ਇਹਦੇ ਮਗਰ?
ਮਗਰ ਵੱਛਾ ਹੁਣ।
ਮਗਰ ਇਹਦੇ ਬੱਚਾ ਕਰਿਓ ਬੋਰੀ ਸਾਈਡ ਤੇ ਜਰਾ ਕੁ। ਆਹ ਬੱਚਾ ਜੇ ਕਾਲੇ ਰੰਗ ਦਾ ਇਹਦੇ ਮਗਰ। ਠੀਕ ਹੈ ਜੀ, ਖੋਲੋ ਹਾਂ ਫਿਰ ਤੋਰ ਦਈਏ।
ਖੋਲ ਖੋਲ।
ਪੰਦਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਥੱਲਿਓਂ ਜਿਹੜੀ ਚੰਗੀ ਤਿਆਰ ਹੋਈ ਆ।
ਅਰੇ ਚੱਲ ਚੱਲ ਜਾ ਬਾਹਰ ਬੱਚੇ। ਕਰਾਣਾ ਨੀ ਪੈਂਦੀ ਤੇ
ਠੀਕ ਹੈ ਵੀਰ ਜੀ, ਲੈ ਜਾਓ ਜੀ। ਬਾਕੀ ਥੱਲਿਓਂ ਵੀ ਚੰਗੀ ਤਿਆਰ ਹੋਈ ਆ। ਤੇ ਕਿੰਨਾ ਕੁ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਵੀਰ ਜੀ ਇਹੋ ਜੀ ਗਾਂ ਦਾ ਪੰਜਾਹ ਪੰਤਾਲੀ ਮੰਗਦੇ ਆ, ਮੁੱਲ ਇਹਦਾ ਭਾਵੇਂ ਪੰਤਾਲੀ ਕਰ ਲਈਏ, ਚਾਲੀ ਕਰ ਲਈਏ, ਅਠੱਤੀ ਹਜ਼ਾਰ ਦੀ ਗਾਂ ਦੇ ਦਾਂਗੇ।
ਹਾਂਜੀ। ਅੱਛਾ, ਅਠੱਤੀ ਹਜ਼ਾਰ ਦੀ ਦੇ ਦੋਗੇ? ਛੋਟ ਵਿੱਚੋਂ ਕਰ ਦੋਗੇ?
ਹਾਂਜੀ ਹਾਂਜੀ।
ਹੋਰ
ਦੋ ਹਜ਼ਾਰ ਰੁਪਏ ਛੋਟ ਕਰ ਦਾਂਗੇ, ਛੱਤੀ ਹਜ਼ਾਰ ਦੀ।
ਛੱਤੀ ਹਜ਼ਾਰ ਦੀ ਦੇ ਦੋਗੇ?
ਹਾਂਜੀ
ਠੀਕ ਹੈ ਜੀ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਗੱਭਣ ਆ ਜਿਹੜੀ ਸਾਹੀਵਾਲ ਚ ਆ।
ਹਾਂਜੀ।
ਤੇ ਆਹ ਦੇਖ ਸਕਦੇ, ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ, ਤੇ ਉਸ ਤਰ੍ਹਾਂ ਕੱਦ ਕਾਠ ਵੀ ਚੰਗਾ ਵਾ। ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਇਹ ਪਹਿਲੇ ਸੂਏ ਖੀਰੀ ਆ ਜੇ ਵੱਛੀ, ਦੋ ਦੇ ਦੰਦ ਕੱਢਣ ਦੀ।
ਅੱਛਾ, ਤੇ ਕਿੰਨਾ ਕੁ ਲੈ ਜੂ ਟਾਈਮ ਅਜੇ?
ਹਾਂਜੀ ਹਾਂਜੀ। ਟਾਈਮ ਇਹ ਹਫਤਾ ਵੱਛੀ ਲਊਗੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੱਛੀ ਸੋਲਾਂ ਸਤਾਰਾਂ ਕਿਲੋ ਭਰੀ ਜਾਊ।
ਠੀਕ, ਬਾਕੀ ਇਹ ਕਿ ਗੱਭਣ ਦਾ ਅੰਦਾਜ਼ਾ ਹੀ ਆ, ਵੱਧ ਵੀ ਕੱਢ ਸਕਦੀ ਤੇ ਘੱਟ ਵੀ ਕੱਢ ਸਕਦੀ।
ਹਾਂਜੀ ਹਾਂਜੀ ਹਾਂਜੀ, ਵੱਧ ਵੀ ਦੇ ਸਕਦੀ ਵੱਛੀ।
ਤੇ ਲਿਆਓ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਖੋਲ ਕੇ ਵਿਖਾ।
ਇਹਨੂੰ ਉੱਤੇ ਜੇ ਖੋਲੀ।
ਬਾਕੀ ਕੋਈ ਵੀਰ ਆਪਣੀ ਸਮਝ ਨਾਲ ਅੰਦਾਜ਼ਾ ਲਾ ਲੇ ਵੀ ਕਿੰਨਾ ਕੁ ਦੁੱਧ ਚਵਾਈ ਜਾਊਗੀ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਚੰਗੀ ਆ ਤੇ ਸਾਂਭੀ ਸੁੰਭੀ ਵੀ ਚੰਗੀ ਆ।
ਬਸ ਥੋੜਾ ਹੌਲੀ ਹੌਲੀ
ਅਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ।
ਉਧਰ ਨੂੰ ਗਾਂਹ ਲੈ ਜੀ।
ਘੁਮਾ ਲਿਆ ਹੋਵੇ ਜੀ। ਬਾਕੀ ਆਹ ਥਣ ਦੇਖ ਸਕਦੇ ਜੇ, ਥਣ ਹੁਣ ਤੋਂ ਹੀ ਪ੍ਰੋਪਰ ਹੱਥ 'ਚ ਆਉਣ ਵਾਲਾ ਵਾ। ਤੇ ਇਹਦਾ ਮੁੱਲ ਕੀ ਵੀਰ ਜੀ ਫਿਰ?
ਵੀਰ ਜੀ, ਇਹੋ ਜਿਹੀ ਵੱਛੀ ਦਾ ਪੈਂਹਠ ਪੈਂਹਠ ਸੱਤਰ ਮੰਗਦੇ ਆ।
ਹਾਂਜੀ।
ਆਪਾਂ ਮੁੱਲ ਇਹਦਾ ਭਾਵੇਂ ਪਚਵੰਜਾ ਕਰ ਦਈਏ, ਭਾਵੇਂ ਪੰਜਾਹ, ਸੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਸੰਤਾਲੀ ਹਜ਼ਾਰ ਦੀ ਦੇ ਦੋਗੇ, ਬਾਕੀ ਛੋਟ ਛਾਟ ਵਿੱਚੋਂ ਕਰ ਦੋਗੇ।
ਹਾਂਜੀ ਹਾਂਜੀ, ਪੂਰੇ ਪੰਤਾਲੀ ਦੀ ਦੇ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ
ਬਾਕੀ ਠੀਕ ਆ। ਤੇ ਆਪਣਾ ਜਿਹੜਾ ਵਾ ਕੋਈ ਵੀਰ ਆਣ ਕੇ ਵੇਖ ਕੇ ਖੜੇ, ਉਸ ਤਰ੍ਹਾਂ ਕੱਦ ਕਾਠ ਦੀ ਚੰਗੀ ਆ ਤੇ ਥੱਲੇ ਪੂਰੀ ਤਿਆਰ ਹੋਣੀ ਆ ਹਲੇ। ਤੇ ਹੁਣ ਜਿਹੜੀ ਆ ਗਈ ਆ ਕਿ ਜਰਸੀ ਆਪਣੇ ਕੋਲ,
ਹਾਂਜੀ।
ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਇਹ ਦੂਜੇ ਸੂਏ ਆ ਜੀ।
ਦੂਸਰਾ ਸੂਆ ਆ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ। ਦੁੱਧ ਵੱਛੀ ਸਤਾਰਾਂ ਅਠਾਰਾਂ ਕਿਲੋ ਦਊਗੀ।
ਅੱਛਾ ਵੀ ਸਤਾਰਾਂ ਅਠਾਰਾਂ ਦੇ ਲਾਗੇ ਚਵਾਈ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਤੇ ਟਾਈਮ ਕਿੰਨਾ ਕੁ ਲੈ ਜਾਊ ਅਜੇ?
ਟਾਈਮ ਇਹ ਵੀ ਚਾਰ ਪੰਜ ਦਿਨ ਹੀ ਲੈਂਦੀ ਹੈ।
ਤੋਰੀ ਹਾਂ ਫਿਰ ਇਹਨੂੰ ਵੀ ਤੋਰੋ ਹਾਂ।
ਹਾਂਜੀ। ਕੁੰਡੀ ਵੀ ਖੋਲੀ ਖੋਲੀ।
ਬਾਕੀ ਅਜੇ ਇਹ ਜੋੜਾ ਬਿਲਕੁਲ ਅਜੇ ਹੁਣੇ ਹੀ ਆਇਆ ਵਾ, ਸਾਡੇ ਹੁੰਦਿਆਂ ਹੀ ਗੱਡੀ 'ਚ ਲੱਥੀਆਂ ਜਿਹੜੀਆਂ ਵਾਲੀਆਂ। ਅਜੇ ਬਸ ਝੱਬੂ ਝੁੱਬੂ ਹੀ ਬਦਲੇ ਇਹਨਾਂ ਦੇ। ਆ ਜਾ ਵੀਰ ਜੀ, ਲੈ ਆਓ ਜੀ। ਉਸ ਤਰ੍ਹਾਂ ਜਿਹੜਾ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ, ਬਾਕੀ ਇਹਨੇ ਵੀ ਚੰਗਾ ਹਵਾਨਾ ਤਿਆਰ ਕਰਨਾ ਤੇ ਕੰਪੈਕਟ ਜਿਹਾ ਹਵਾਨਾ ਤਿਆਰ ਕਰੂਗੀ। ਤੇ ਇਹਦਾ ਮੁੱਲ ਵੀਰ ਜੀ?
ਇਹਦਾ ਵੱਛੀ ਦਾ ਵੀਰ ਮੁੱਲ ਭਾਵੇਂ ਪਚਵੰਜਾ ਕਰ ਲਓ, ਭਾਵੇਂ ਪੰਜਾਹ, ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਇਹ ਪੰਤਾਲੀ ਹਜ਼ਾਰ ਦੀ ਦੇ ਦੋਗੇ, ਬਾਕੀ ਵਿੱਚੋਂ ਕਰਨੀ ਛੋਟ ਛਾਟ ਹੋਰ?
ਹਾਂਜੀ ਹਾਂਜੀ, ਪੂਰੇ ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤਰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ
ਬਾਕੀ ਇਹ ਆ ਕਿ ਕੋਈ ਫੋਨ ਲਾਵੇ ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਫੋਨ ਲਾਏ ਕੋਈ। ਹਾਂਜੀ, ਇੱਕ ਮੱਝ ਵੀ ਹੈਗੀ ਅੰਦਰ।
ਅੱਛਾ ਜੀ, ਮੱਝ ਵੀ ਹੈਗੀ ਇੱਕ। ਹਾਂ, ਦੇਖ ਸਕਦੇ ਜੀ। ਉਸ ਤਰ੍ਹਾਂ ਕੱਦ ਕਾਠ ਦੀ ਚੰਗੀ ਆ ਤੇ ਪੂਛ ਤੋਂ ਲੰਡੀ ਆ ਤੇ ਥਣ ਵੀ ਇਹਦੇ ਦੇਖ ਸਕਦੇ ਜੀ। ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਇਹ ਤੀਸਰੇ ਸੂਏ ਯਾਰ ਵੀਰ ਜੀ।
ਅੱਛਾ, ਤੀਸਰਾ ਸੂਆ ਹੈ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ ਹਾਂਜੀ। ਦੁੱਧ ਤੇਰਾਂ ਚੌਦਾਂ ਕਿਲੋ ਦਿੰਦੀ ਆ, ਪੰਦਰਾਂ ਵੀ ਦੇ ਸਕਦੀ ਆ ਅਰਕਾ।
ਅੱਛਾ ਅੱਛਾ, ਤੇ ਕਿੰਨਾ ਕੁ ਲੈ ਜੂ ਟਾਈਮ ਅਜੇ?
ਹਾਂਜੀ। ਟਾਈਮ ਇਹ ਹਫਤਾ ਹੀ ਲੈਂਦੀ ਆ।
ਤੋਰ ਦਈਏ ਕਰੀ ਨਾ ਵੀ ਫਿਰ।
ਹਾਂਜੀ, ਵਿਖਾ ਦਿਓ ਕੋਲ।
ਠੀਕ ਹੈ।
ਥੋੜਾ
ਆਸ ਲੱਖ ਫੜ।
ਉਸ ਤਰ੍ਹਾਂ ਜਿਹੜਾ ਕੱਦ ਕਾਠ ਦੀ ਚੰਗੀ ਆ, ਢਾਂਚਾ ਚੰਗਾ ਜਿਹੜਾ ਇਹਦਾ। ਹਜੇ ਲੈ ਵੀਰ ਜੀ। ਬਾਕੀ ਇਹ ਕਿ ਇਹਨੂੰ ਅਜੇ ਝੱਬੂ ਝੁੱਬੂ ਪੈਣ ਵਾਲਾ ਵਾ। ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਵੀਰ ਜੀ, ਬਾਹਰ ਦੀ ਮੱਝ ਸੂਈ ਸਵਾਈ ਘੱਟ ਲੱਭਣ ਡਈ ਆ, ਇਸੇ ਕਰਕੇ ਥੋੜੀ ਜਿਹੀ ਹਫ਼ਤਾ ਕੁ ਲੈਂਦੀ, ਤਦ ਲੈ ਲਈ।
ਠੀਕ ਆ।
ਹਾਂਜੀ, ਮੈਂ ਤਾਂ ਉੱਦਾਂ ਨੱਬੇ ਪਚਾਨਵੇਂ ਹਜ਼ਾਰ ਦੀ ਹੈ ਤਿਆਰ ਪੂਰੀ ਹੋਏ।
ਹਾਂਜੀ,
ਹਾਂਜੀ, ਤੇ ਹੁਣ ਮੈਂ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਪਝੱਤਰ ਹਜ਼ਾਰ ਦੀ ਦੇ ਦੋਗੇ, ਬਾਕੀ ਕੋ ਫੋਨ ਲਾਵੇ ਹਨਾ।
ਹਾਂਜੀ ਹਾਂਜੀ, ਫੋਨ ਲਾਏ, ਕੋਈ ਗੱਲ ਨੀ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਵੀਰ ਜੀ।
ਠੀਕ ਹੈ ਵੀਰ ਜੀ।
ਹਾਂਜੀ
ਬਾਕੀ ਇਹ ਹੈ ਕਿ ਅੱਜ ਸਾਰੀਆਂ ਗੱਭਣਾਂ ਵਾ, ਇੱਕੋ ਤਾਜੀ ਸੂਈ ਆ ਬਸ, ਇਹ ਵੀ ਚਲੋ ਜੇ ਪਾਸ ਹੀ ਹੋਣੀ ਆ।
ਹਾਂਜੀ।
ਆਪਣੀ ਇੱਥੇ ਆ ਕੇ ਆਪਣੀਆਂ ਪਾਸ ਕਰਕੇ ਟਿੱਪ ਕੇ ਤਸੱਲੀ ਕਰਕੇ ਥਣ ਥੁਣ ਚੰਗੀ ਤਰ੍ਹਾਂ ਵੇਖ ਕੇ ਫੇਰ ਹੀ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਇਹਦਾ।